ਹਾਂਜੀ ਮੈਮ, ਅੱਜ ਪਿੰਡ ਦਬੁਰਜੀ ਪਹੁੰਚੇ ਹੋ, ਬੜਾ ਵੱਡਾ ਇਕੱਠ ਸੀ, ਕਿਵੇਂ ਦਾ ਜਿਹੜਾ ਰੁਝਾਨ ਵੇਖ ਰਹੇ ਹੋ ਅਕਾਲੀ ਦਲ ਦਾ?
ਵੇਖੋ ਜੀ, ਰੁਝਾਨ ਤੇ ਸ਼੍ਰੋਮਣੀ ਅਕਾਲੀ ਦਲ ਦਾ ਕਾਫਲਾ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ ਵਾ। ਬਹੁਤ ਉਤਸ਼ਾਹ ਸੀ ਲੋਕਾਂ ਵਿੱਚ, ਪਿੰਡ ਵਾਸੀਆਂ ਵਿੱਚ। ਪਿੰਡ ਦਬੁਰਜੀ ਅਸੀਂ ਆਏ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਵੀ ਪਹੁੰਚੇ ਨੇ ਤੇ ਬਹੁਤ ਉਤਸ਼ਾਹ ਤੇ ਲੋਕਾਂ ਨੇ, ਇੱਥੋਂ ਦੇ ਲੋਕਾਂ ਨੇ ਵਿਸ਼ਵਾਸ ਦਿਵਾਇਆ ਵੀ ਇੱਥੋਂ ਤੁਹਾਨੂੰ ਵੱਡੀ ਲੀਡ ਦਿਵਾਵਾਂਗੇ ਤੇ ਭਰਵਾਂ ਹੁੰਗਾਰਾ ਦਿੱਤਾ।
ਬੀਬੀ ਜੀ ਜੀ ਬੀਬੀ ਜੀ, ਇਹ ਵੀ ਦੇਖਣ ਨੂੰ ਮਿਲੇ।
ਜੀ ਬਿਲਕੁਲ, ਬੋਰਡ ਪਾੜੇ ਜਾ ਰਹੇ ਆ। ਸਰਕਾਰ ਪੂਰੀ ਬੁਖਲਾਹਟ ਵਿੱਚ ਵਾ, ਤਾਨਾਸ਼ਾਹੀ ਰਵੱਈਆ ਅਪਣਾ ਰਹੀ ਆ। ਜੇ ਮੇਰੀ ਬੇਟੀ ਦਾ ਕਿਤੇ ਵੀ ਨੁਕਸਾਨ ਹੁੰਦਾ ਵਾ, ਇਹਦਾ ਜ਼ਿੰਮੇਵਾਰ ਹਰਮੀਤ ਸੰਧੂ ਤੇ ਭਗਵੰਤ ਮਾਨ ਸਾਹਿਬ, ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ।
ਠੀਕ ਹੈ ਜੀ, ਲੱਗਦਾ ਜੀ ਵਲਟੋਹਾ ਸਾਹਿਬ, ਲਗਾਤਾਰ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੁੰਦਾ ਨਜ਼ਰ ਆ ਰਿਹਾ ਹੈ ਤੇ ਇਸ ਦਾ ਪ੍ਰਭਾਵ ਜਿਹੜਾ ਵਿਰੋਧੀਆਂ 'ਚ ਵੀ ਦੇਖਣ ਨੂੰ ਮਿਲ ਰਿਹਾ ਹੈ।
ਦੇਖੋ ਜੀ, ਇਹ ਬਿਲਕੁਲ ਸੁਭਾਵਿਕ ਹੈ। ਆ ਹੁਣ ਤੇ ਇੰਨਾ ਕੋਚੀਆਂ ਹਰਕਤਾਂ ਤੇ ਆ ਗਏ ਨੇ ਇੱਥੋਂ ਦੇ ਜਿਹੜੇ ਨੁਮਾਇੰਦੇ ਆਮ ਆਦਮੀ ਪਾਰਟੀ ਵਾਲੇ ਔਰ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਆ ਲੀਡਰ ਨੇ ਕਿ ਸਾਡੇ ਜਿਹੜੇ ਕੈਂਡੀਡੇਟ ਔਰ ਉਹਨਾਂ ਦੀ ਬੇਟੀ ਜੀ ਮਗਰ ਉਹਨਾਂ ਨੇ ਵਿਦਆਊਟ ਯੂਨੀਫਾਰਮ ਜਿਹੜੀ ਪੁਲਿਸ ਹੈ ਉਹ ਰੇਕੀ ਕਰਨ ਦੇ ਲਈ ਤਾਇਨਾਤ ਕਰ ਦਿੱਤੀ ਹੈ। ਇਵੈਂਚੁਅਲੀ ਇਹਨਾਂ ਗੱਲਾਂ ਦੇ ਉੱਤੇ ਆ ਗਿਆ ਕਿ ਹੁਣ ਮਾਰ ਧਾੜ ਹੋ ਜੇ ਕਿਸੇ ਤਰ੍ਹਾਂ, ਮਤਲਬ ਅਗਲੇ ਬੰਦੇ ਨੂੰ ਹੀ ਪ੍ਰਵੋਕ ਕਰਨ ਤੇ ਉਹ ਸਾਡੇ ਆ ਕੇ ਕੋਈ ਗੱਲ ਪਵੇ ਤੇ ਅਸੀਂ ਜਾ ਕੇ ਕਦੋਂ ਆ ਕੇ ਆ ਜੀ ਕੇਸ ਕਰਾਈਏ। ਤੇ ਹੁਣ ਸਿਰਫ ਤੇ ਸਿਰਫ ਜਦੋਂ ਮਾੜੇ ਹੱਥਕੰਡਿਆਂ ਤੇ ਆ ਗਿਆ ਤੇ ਇਹਦਾ ਮਤਲਬ ਇਹ ਹੈ ਕਿ ਸਰਕਾਰ ਹਿਲ ਗਈ।
ਵਲਟੋਹਾ ਸਾਹਿਬ, ਜਿਹੜੀ ਗੱਡੀ ਕੰਚਨਪ੍ਰੀਤ ਹੋਣਾਂ ਦਾ ਪਿੱਛਾ ਕਰ ਰਹੀ ਸੀ, ਉਸ ਦਾ ਨੰਬਰ ਜਿਹੜਾ ਉਹ ਮੋਟਰਸਾਈਕਲ ਦਾ ਨਿਕਲਿਆ, ਕਹਿੰਦੇ ਗੱਡੀ ਦੇ ਉੱਪਰ ਨੰਬਰ ਪਲੇਟ ਲੱਗੀ ਸੀ, ਨੰਬਰ ਪਲੇਟਾਂ 'ਚ ਵੀ ਹੇਰਫੇਰ ਕੀਤੀ ਹੋਈ ਸੀ।
ਬਿਲਕੁਲ ਬਿਲਕੁਲ, ਉਹ ਜਿਹੜਾ ਨੰਬਰ ਜਦੋਂ ਟ੍ਰੇਸ ਆਊਟ ਕੀਤਾ ਹੈ, ਅੱਜ ਕੱਲ ਤੁਸੀਂ ਜਾਣਦੇ ਜੇ ਮਿੰਟ ਦੇ ਵਿੱਚ ਤੇ ਪਤਾ ਚੱਲ ਜਾਂਦਾ ਹੈ।
ਜੀ ਜੀ ਆਰਟੀਓ।
ਉਹ ਇਵੈਂਚੁਅਲੀ ਉਸ ਕਾਰ ਦਾ ਹੀ ਨਹੀਂ ਸੀਗਾ। ਉਹ ਜਦੋਂ ਤਫਤੀਸ਼ ਕੀਤੀ ਕਿਸੇ ਹੋਰ ਵਹੀਕਲ ਦਾ ਸੀਗਾ। ਐਂਡ ਉਹ ਬੰਦਿਆਂ ਨੇ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਇਸ ਚੀਜ਼ ਦੇ ਵਿੱਚ ਹੀ ਸੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਆਪਾਂ ਕੋਈ ਲੂਪ ਹੋਲ ਕੱਢ ਲਈਏ, ਕਿਸੇ ਨਾ ਕਿਸੇ ਤਰੀਕੇ ਜਦੋਂ ਵੀ ਆ ਤੇ ਆਪਾਂ ਇਹਨਾਂ ਦੇ ਉੱਤੇ ਕਾਰਵਾਈ ਕਰਵਾ ਲਈਏ। ਬਟ ਦੇਖੋ, ਇਹ ਜਿੰਨੇ ਮਰਜ਼ੀ ਬੋਰਡ ਪਾੜ ਲੈਣ ਜਾਂ ਜੋ ਵੀ ਇਹ ਘਿਨਾਉਣੀ ਹਰਕਤਾਂ ਕਰ ਲੈਣ, ਲੋਕਾਂ ਦੇ ਦਿਲਾਂ ਦੇ ਵਿੱਚੋਂ ਅਕਾਲੀ ਦਲ ਕਿੱਦਾਂ ਕੱਢ ਲੈਣਗੇ?
ਸਰਕਾਰ
ਮਨਾਂ ਦੇ ਵਿੱਚੋਂ ਅਕਾਲੀ ਦਲ ਕਿੱਦਾਂ ਕੱਢ ਲੈਣਗੇ? ਬਜ਼ੁਰਗ ਦਾਦਿਆਂ ਦੀ ਉਮਰ ਦੇ ਬੈਠੇ ਆ, ਛੋਟੇ ਬੱਚੇ ਵੀ ਇੱਥੇ ਆਏ ਆ, ਪਰਿਵਾਰਾਂ ਦੇ ਪਰਿਵਾਰਾਂ। 3 ਘੰਟੇ ਹੋ ਗਏ, ਆਪਾਂ ਇੰਨਾ ਜ਼ਿਆਦਾ ਲੇਟ ਹੋ ਗਏ ਇਹਨਾਂ ਪ੍ਰੋਗਰਾਮ। ਦੇਖੋ, ਅੱਜ ਸਵੇਰ ਤੋਂ ਲੈ ਕੇ ਜਿਹੜਾ ਵਾ ਸ਼ਾਮ ਤੱਕ ਦਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਲੜੀ ਸਿਰ ਜਿਹੜਾ ਪ੍ਰੋਗਰਾਮ ਹੈ ਉਹ ਚੱਲ ਰਿਹਾ। ਪਹਿਲਾ ਜਿਹੜਾ ਪ੍ਰੋਗਰਾਮ ਸੀਗਾ ਉਹ ਪੰਡੋਰੀ ਤਖਤਮਲ ਸੀਗਾ, ਉਸ ਤੋਂ ਬਾਅਦ ਬਾਰ ਐਸੋਸੀਏਸ਼ਨ ਤਰਨਤਾਰਨ ਦਾ ਹੈ। ਹੁਣ ਦਬੁਰਜੀ ਤੋਂ ਬਾਅਦ ਜਿਹੜਾ ਹੈ ਪਿੰਡ ਠੱਠੀ ਆਪਾਂ ਜਾਵਾਂਗੇ ਔਰ ਇਵੈਂਚੁਅਲੀ ਮੱਲੀਆਂ, ਬਹਿਲਾ, ਮੁਰਾਦਪੁਰਾ ਔਰ ਜਿਹੜੇ ਤਰਨਤਾਰਨ ਦੇ ਦੋ ਤਿੰਨ ਬੂਥ ਆਪਾਂ ਕੱਢਾਂਗੇ। ਤੁਸੀਂ ਦੇਖਿਆ ਜੀ
ਵਲਟੋਹਾ ਸਾਹਿਬ, ਇੱਕ ਹੋਰ ਤਸਵੀਰ ਸਾਹਮਣੇ ਆਈ ਹੈ ਕਿ
ਜੀ, ਤੁਸੀਂ ਨਾ ਦੇਖਿਆ ਜੀ, ਇਹਨਾਂ ਦੇ 10-15 ਵਰਕਰਾਂ ਤੋਂ ਇਲਾਵਾ ਜਿਹੜਾ ਉੱਥੇ ਇਕੱਠ ਹੁੰਦਾ ਵਾ ਨਾ, ਉਹਦੇ ਵਿੱਚ ਜ਼ਿਆਦਾਤਰ ਸਰਕਾਰੀ ਅਫੀਸ਼ੀਅਲਸ ਹੁੰਦੇ ਨੇ, ਜਿਨ੍ਹਾਂ ਨੇ ਹਿਸਾਬ ਲਾ ਲਓ ਵਰਦੀ ਨਹੀਂ ਪਾਈ ਹੁੰਦੀ। ਪਰ ਤੁਸੀਂ ਇੱਕ ਵਾਰੀ ਨਾ ਉਹਨਾਂ ਦਾ ਕਿਤੇ ਸਟਿੰਗ ਕਰਕੇ ਦੇਖਿਆ ਜੀ, ਅੱਧੀ ਨਾਲੋਂ ਵੱਧ ਜਿਹੜੀ ਜਨਤਾ ਹੈ ਉਹ ਮਹਿਕਮੇ ਵਾਲਿਆਂ ਦੀ ਡਿਊਟੀ ਲਾਈ ਹੈ। ਤੇ ਆ ਜਿਹੜਾ ਇਦਾਂ ਫੋਕੇ ਇਕੱਠ ਜਿੰਨੇ ਮਰਜ਼ੀ ਕਰ ਲਓ, ਇਦਾਂ ਨਹੀਂ ਗੱਲ ਬਣਦੀ।
ਧਾਲੀਵਾਲ ਸਾਹਿਬ ਕਹਿ ਕੇ ਗਏ, ਕਹਿੰਦੇ ਹਰਮੀਤ ਸਿੰਘ ਸੰਧੂ 25,000 ਦੀ ਲੀਡ ਨਾਲ ਜਿੱਤ ਜਾਏਗਾ।
ਉਹ ਭਾਵੇਂ 25 ਦੀ ਜਗ੍ਹਾ 50 ਕਰ ਲੈਣ, 14 ਤਰੀਕ ਨੂੰ ਜਿਹੜੇ ਬਕਸੇ ਖੁੱਲਣੇ ਨੇ ਔਰ ਪਰਮਾਤਮਾ ਦੀ ਕਿਰਪਾ ਸਦਕਾ ਜਿੱਦਾਂ ਪਿਆਰ ਮਿਲ ਰਿਹਾ ਹੈ, ਸਤਿਕਾਰ ਮਿਲ ਰਿਹਾ ਹੈ, ਪੜਤ ਮਿਲ ਰਹੀ ਹੈ, ਬੀਬੀ ਰੰਧਾਵਾ ਹੀ ਜਿੱਤੂ।
ਠੀਕ ਹੈ।
ਵੀਰ ਸਿੰਘ।
ਜੱਦੀ ਪਿੰਡ ਕਿਹੜਾ?
ਮੇਰਾ ਨਕੋਦਰ ਹਲਕਾ।
ਤੇ ਆਏ ਆਏ ਕਿੱਥੋਂ?
ਮੈਂ ਅਮਰੀਕਾ ਤੋਂ।
ਤੇ ਕੀ ਫਰਕ ਪੈ ਗਿਆ ਪੰਜਾਬ ਦੇ ਹਾਲਾਤਾਂ 'ਚ? 10 ਸਾਲ ਬਾਅਦ ਆਏ ਹੋ, ਪਹਿਲਾਂ ਸਰਕਾਰ ਹੋਰ ਸੀ ਉਹਨਾਂ ਦੀ।
10 ਸਾਲ ਪਹਿਲਾਂ ਇਦਾਂ ਸੀਗਾ ਵੀ ਟੁੱਟੀਆਂ ਸੜਕਾਂ ਨਹੀਂ ਸੀ ਲੱਭਦੀਆਂ ਤੇ ਹੁਣ ਇੱਥੇ ਸੜਕਾਂ ਹੀ ਨਹੀਂ ਲੱਭਦੀਆਂ। ਹਾਂ, ਮੈਂ ਪਹਿਲੀ ਗੱਲ ਜਦੋਂ 10 ਸਾਲ ਪਹਿਲਾਂ ਆਏ ਸੀ ਤੇ ਰਾਤ ਨੂੰ 12, 1, 2 ਵਜੇ ਤੱਕ ਜਿੱਥੇ ਜਾਣਾ ਤੇ ਜਾ ਆਉਂਦੇ ਸੀ ਸੇਫਲੀ। ਹੁਣ ਸਾਰੇ ਰਿਸ਼ਤੇਦਾਰ ਕਹਿੰਦੇ ਆ ਵੀ 5 ਵਜੇ ਭਰਾਵਾ ਘਰੇ ਪਹੁੰਚ ਜਿਆ ਕਰੋ। ਇਦਾਂ ਦਾ ਮਾਹੌਲ ਹੈ।
ਸਰਕਾਰ ਤੇ ਕਹਿੰਦੀ ਬਦਲਾਵ ਲਿਆਂਦਾ।
ਲੱਗਦਾ ਲੈ ਆਂਦਾ ਆ, ਬਦਲਾਵ ਹੀ ਆ ਇਹ। ਪਹਿਲਾਂ ਸੁਖੀ ਵੱਸਦੇ ਸੀ, ਹੁਣ ਦੁਖੀ ਵੱਸਦੇ ਆ। ਬਦਲਾਅ ਹੀ ਆ ਕਿਸੇ ਤਰ੍ਹਾਂ ਦਾ ਹੋ ਗਿਆ।
ਉਹ ਤਾਂ ਕਹਿੰਦੇ ਸੀਗੇ ਕਿ ਜਿਹੜੇ ਬਾਹਰਲੇ
ਨਹੀਂ ਆਏ, ਨਹੀਂ ਮੁੜ ਕੇ ਦੇਖ ਕੇ ਸੜਕਾਂ।
ਸੜਕਾਂ ਦੇ ਕੇ ਮੁੜ ਗਏ।
ਹਾਂ ਹਾਂ।
ਤੇ ਕੀ ਲੱਗਦਾ ਫਿਰ ਤੁਸੀਂ ਜਿਵੇਂ ਬਾਹਰ ਕੰਮ ਕਰਕੇ ਆਏ ਹੋ, ਹਾਲਾਤ ਠੀਕ ਨੇ ਇੱਥੋਂ ਨਾਲੋਂ ਕਿੰਨਾ?
ਨਹੀਂ, ਉੱਥੇ ਤਾਂ ਬਹੁਤ ਵਧੀਆ ਆ। ਹਾਂ, ਇੱਥੇ ਨਹੀਂ ਬਾਹਲਾ ਵਧੀਆ ਨਹੀਂ।
ਕਹਿੰਦੇ ਨੌਕਰੀਆਂ ਬੜੀਆਂ ਦੇਤੀਆਂ, ਕੋਈ ਪੁਰਾਣੇ ਮੁੰਡੇ ਲੱਭੇ ਜਿਹੜੇ ਇੱਥੇ ਨੌਕਰੀਆਂ ਨੌਕਰੀਆਂ ਮਿਲ ਗਈਆਂ ਤੁਹਾਡੇ ਸਾਥੀ ਪੁਰਾਣੇ?
ਨਹੀਂ, ਪਤਾ ਨਹੀਂ ਕਿਤੇ ਗਾਂਹ ਹੀ ਦੇਤੀਆਂ ਫਿਰ ਜਾਂ ਤਾਂ। ਗੱਲ ਪਤਾ ਕੀ ਆ, ਉੱਥੇ ਸਾਨੂੰ ਵੀ ਲੱਗਦਾ ਸੀ ਵੀ ਪਤਾ ਨਹੀਂ ਕੀ ਪੰਜਾਬ ਹੋ ਗਿਆ, ਪਰ ਜਦੋਂ ਅੱਖੀਂ ਦੇਖ ਕੇ ਹੋਰ ਚੀਜ਼ ਹੁੰਦੀ ਆ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੰਮ ਤਾਂ ਕੀਤੇ ਬਹੁਤ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਪਤਾ ਨਹੀਂ ਕੀ ਗੱਲ ਹੋ ਜਾਂਦੀ ਆ, ਆਪਾਂ ਨੂੰ ਵੀ ਥੋੜੀ ਕਈ ਵਾਰ ਲੱਗਣ ਲੱਗ ਪੈਂਦਾ ਵੀ ਸ਼ਾਇਦ ਇਹ ਤੋਂ ਬੈਟਰ ਹੋਊਗਾ ਜਿਹੜਾ ਗਾਂਹ ਵਾਲਾ ਆਊਗਾ, ਤੇ ਪਰ ਚੰਗਾ ਭਾਲਦੇ ਭਾਲਦੇ ਆਪਾਂ ਉਹ ਵੀ ਗਵਾ ਬੈਠੇ।
ਅੱਛਾ, ਕਹਿਣਾ ਦਾ ਵੀਰ ਦਾ।
ਆਪਾਂ ਆਪਣੀਆਂ ਜੜ੍ਹਾਂ ਵੱਲ ਜੁੜੀਏ, ਜੇ ਜੜ੍ਹਾਂ ਸੁੱਕ ਗਈਆਂ ਤਾਂ ਪੱਤੇ ਵੀ ਨਹੀਂ ਰਹਿਣੇ।
ਠੀਕ ਹੈ ਵੀਰੇ।
ਹਾਂਜੀ।
ਲਗਾਤਾਰ ਸ਼੍ਰੋਮਣੀ ਅਕਾਲੀ ਦਲ ਨੂੰ ਬਲ ਮਿਲਦਾ ਨਜ਼ਰ ਆ ਰਿਹਾ ਹੈ, ਲੇਕਿਨ ਵਿਰੋਧੀ ਪਾਰਟੀ ਕਹਿੰਦੀ
ਜੇ ਹਰਮੀਤ ਸਿੰਘ ਸੰਧੂ ਜਿੱਤਦਾ ਹੁੰਦਾ ਨਾ, ਤਾਂ ਉਹ ਪਿੰਡ ਪਿੰਡ ਅਕਾਲੀ ਆਗੂਆਂ ਤੇ ਪਰਚੇ ਨਾ ਕਰਾਉਂਦਾ। ਜੇ ਹਰਮੀਤ ਸਿੰਘ ਸੰਧੂ ਜਿੱਤਦਾ ਹੁੰਦਾ ਤਾਂ ਉਹ ਪਿੰਡ ਪਿੰਡ ਅਕਾਲੀ ਦਲ ਦੇ ਆਗੂਆਂ ਨੂੰ, ਨੌਜਵਾਨਾਂ ਨੂੰ ਧਮਕੀਆਂ ਭਰੇ ਫੋਨ ਨਾ ਕਰਾਉਂਦਾ, ਮੈਸੇਜ ਨਾ ਕਰਾਉਂਦਾ। ਅੱਜ ਵੀ ਇਸ ਇੱਕ ਪਿੰਡ ਦੇ ਨੌਜਵਾਨ ਨੂੰ ਧਮਕੀ ਭਰੇ ਮੈਸੇਜ ਆਏ ਨੇ, ਜਿਹਦੇ 'ਚ ਉਹਦੇ ਪਰਿਵਾਰ ਨੂੰ ਇੱਥੋਂ ਤੱਕ ਕਿਹਾ ਕਿ ਤੇਰੇ ਸਹੁਰੇ ਬਾਰੇ ਵੀ ਪਤਾ ਕਰੀ ਬੈਠੇ ਹਾਂ ਅਸੀਂ, ਉਹਨਾਂ ਨੂੰ ਵੀ ਠੋਕਾਂਗੇ। ਮੈਂ ਆਪ ਕੰਨੀਂ ਸੁਣਿਆ, ਮਤਲਬ ਉਸਦੇ ਫੋਨ ਤੇ ਜਿਹੜਾ ਮੈਸੇਜ, ਵੌਇਸ ਮੈਸੇਜ ਆਇਆ ਹੋਇਆ। ਇਹ ਹਾਲਾਤ ਨੇ ਪੰਜਾਬ ਦੇ, ਤਰਨ ਤਾਰਨ ਦੇ। ਤਰਨ ਤਾਰਨ ਲੋਕ ਤਾਲਿਬਾਨ ਕਹਿ ਰਹੇ ਨੇ, ਇਹ ਹਾਲਾਤ ਬਣਾ ਕੇ ਰੱਖਤੇ। ਸੋ ਇਸ ਲਈ ਹਰਮੀਤ ਸਿੰਘ ਸੰਧੂ ਬਹੁਤ ਪਿੱਛੇ ਰਹਿ ਚੁੱਕਿਆ, ਕਿਉਂਕਿ ਜਿਹੜਾ ਬਾਰੀ ਨਾਲ ਲਮਕਦਾ ਫਿਰਦਾ ਉਹ ਤਰਨ ਤਾਰਨ ਦਾ ਕੀ ਸਮਾਰੂਗਾ?
ਹੌਲੀ ਬੋਲੋ।
ਜਿਹਨੂੰ ਮੁੱਖ ਮੰਤਰੀ ਅੱਜ ਵੀ ਗੱਡੀ 'ਚ ਨਹੀਂ ਚੜਨ ਦਿੰਦਾ, ਉਹਦੇ ਪੱਲੇ ਕੀ ਆ?
ਉਹ ਕਹਿੰਦੇ ਆਪ ਦੀ ਸਰਕਾਰ।
ਪੰਜ ਸੱਤ ਰਹਿ ਗਏ। 5-7 ਮਹੀਨਿਆਂ ਬਾਅਦ ਇਹਨਾਂ ਦੇ ਐਮਐਲਏ ਦੀ ਜਾਂ ਕਿਸੇ ਆਮ ਆਦਮੀ ਪਾਰਟੀ ਦੇ ਲੀਡਰ ਦੀ ਗੱਡੀ ਪਿੰਡ ਦੇ ਵਿੱਚ ਨਹੀਂ ਵੜੂਗੀ, ਬਾਈਕਾਟ ਹੋ ਜਾਣਾ। ਇੱਥੋਂ ਤੱਕ ਹਾਲਾਤ ਹੋਣੇ, ਇਹਨਾਂ ਨੂੰ ਭੋਗਾਂ ਵਿਆਹਾਂ ਤੇ ਕਾਰਡ ਨਹੀਂ ਕਿਸੇ ਨੇ ਦੇਣਾ ਹੈਗਾ। ਇਸ ਲਈ ਆਮ ਆਦਮੀ ਪਾਰਟੀ ਦੇ ਇੱਥੇ ਕੁਝ ਨਹੀਂ ਬਟਣਾ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਤਕੜੇ ਬਹੁਮਤ ਨਾਲ ਜਿੱਤਣਗੇ ਤੇ ਆਉਣ ਵਾਲੇ ਪੰਜਾਬ ਦੀ ਤਸਵੀਰ। ਮੈਂ ਹੁਣ ਸ਼ਹਿਰ ਜਾ ਕੇ ਆਇਆ, ਅਕਾਲੀ ਦਲ ਦੇ ਜਿਹੜੇ ਪਰਮਿਸ਼ਨ ਲੈ ਕੇ ਬੋਰਡ ਲਾਏ ਸੀ ਉਹ ਪਾੜ ਤੇ, ਜਿਹੜੇ ਆਮ ਆਦਮੀ ਪਾਰਟੀ ਨੇ ਬਿਨਾਂ ਪਰਮਿਸ਼ਨ ਤੋਂ ਕਿੰਨੇ ਬੋਰਡ ਲਾ ਦਿੱਤੇ ਗਏ ਨੇ। ਸੋ ਇਸ ਲਈ ਇਹ ਜਦੋਂ ਇਹ ਹਾਲਾਤ ਬਣ ਜਾਣ ਕਿ ਪਰਮਿਸ਼ਨ ਵਾਲੇ ਬੋਰਡ ਉਤਾਰੇ ਜਾਣ, ਅਕਾਲੀ ਦਲ ਦੇ ਬਿਨਾਂ ਪਰਮਿਸ਼ਨ ਤੋਂ ਬੋਰਡ ਲਾਏ ਜਾਣ, ਅਕਾਲੀ ਦਲ ਦੇ ਉਮੀਦਵਾਰਾਂ ਦੇ ਪਰਿਵਾਰਕ ਮੈਂਬਰਾਂ ਦੇ ਬਿਨਾਂ ਨੰਬਰਾਂ ਤੋਂ ਗੱਡੀਆਂ ਦੇ ਗੱਲ ਪਿੱਛੇ ਹੋਣ, ਧਮਕੀਆਂ ਭਰੇ ਮੈਸੇਜ ਆਉਣ, ਫੋਨ ਆਉਣ, ਤਾਂ ਸਮਝ ਲਓ ਆਮ ਆਦਮੀ ਪਾਰਟੀ ਦਾ ਭੋਗ ਪੈ ਗਿਆ।
ਜੀ, ਆਹ ਪਿੰਡਾਂ ਵਿੱਚ ਤੁਹਾਨੂੰ ਜ਼ਿੰਮੇਵਾਰੀ ਮਿਲੀ ਹੈ, ਦਬੁਰਜੀ ਦੇ ਵਿੱਚ, ਹੋਰਾਂ ਪਿੰਡਾਂ ਦੇ ਵਿੱਚ ਲੰਬੀ ਲਿਸਟ ਹੈ ਤੁਹਾਡੇ ਕੋਲ, ਵੱਡੇ ਇਕੱਠ ਵੀ ਕਰਾ ਰਹੇ ਹੋ, ਲੋਕ ਜੁੜ ਵੀ ਰਹੇ ਨੇ। ਕੀ ਲੱਗਦਾ ਹੈ, ਕੀ ਨਤੀਜੇ ਆਉਣਗੇ ਚੋਣਾਂ ਦੇ?
ਤੁਸੀਂ ਦੇਖ ਸਕਦੇ ਹੋ, ਅੱਜ ਪਿੰਡ ਦਬੁਰਜੀ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਇੱਥੇ ਅੱਜ ਪਹੁੰਚੇ ਸੀ ਤੇ ਲੋਕਾਂ ਨੇ ਤੁਸੀਂ ਦੇਖ ਸਕਦੇ ਕਿੱਡਾ ਭਰਵਾਂ ਸਵਾਗਤ ਕੀਤਾ। ਚਲੋ ਸਾਡੇ ਤੋਂ ਪ੍ਰਬੰਧ ਨਹੀਂ ਹੋ ਸਕੇ, ਅਸੀਂ ਮਾਫੀ ਚਾਹੁੰਦੇ ਹਾਂ, ਪਰ ਬਹੁਤ ਸੋਹਣਾ ਸਾਨੂੰ ਪਿੰਡ ਵੱਲੋਂ ਸਹਿਯੋਗ ਮਿਲ ਰਿਹਾ ਵਾ। ਜਿਨ੍ਹਾਂ ਨੇ ਚੇਅਰਮੈਨੀਆਂ ਜਾਂ ਸਰਪੰਚੀਆਂ ਹੰਢਾਈਆਂ ਸੀ ਸਰਕਾਰ ਵੇਲੇ, ਉਹ ਅੱਜ ਪਾਰਟੀ ਨੂੰ ਪਿੱਠ ਵਿਖਾ ਗਏ ਆ, ਪਰ ਜਿਹੜੇ ਵਰਕਰ ਆ, ਜਿਹੜੇ ਵੋਟਰ ਆ, ਉਹ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਡਟ ਕੇ ਖਲੋਤੇ ਹੋਏ ਆ। ਡਟ ਕੇ ਵੋਟਾਂ 11 ਤਰੀਕ ਨੂੰ ਪਾਉਣਗੇ ਤੇ 14 ਤਰੀਕ ਨੂੰ ਬੀਬਾ ਸੁਖਵਿੰਦਰ ਕੌਰ ਰੰਧਾਵਾ ਨੂੰ ਜਿਤਾ ਕੇ ਵਿਧਾਨ ਸਭਾ ਭੇਜਣਗੇ। ਦੇਖੋ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਲੋਕਾਂ 'ਚ ਆ ਕੇ ਪ੍ਰਚਾਰ ਕਰਕੇ ਜਾ ਰਿਹਾ ਵਾ। ਇਹ ਭਗਵੰਤ ਮਾਨ ਸ਼ੀਸ਼ੇ 'ਚੋਂ ਬਾਹਰ ਨਿਕਲਦਾ ਤੇ ਸ਼ੀਸ਼ੇ 'ਚ ਅੰਦਰ ਵੜ ਜਾਂਦਾ। ਇਹਨੂੰ ਕਹ ਪਿਓ ਦਾ ਤੇ ਬਾਹਰ ਨਿਕਲ ਕੇ ਪ੍ਰਚਾਰ ਤੇ ਕਰ। ਕਿਹੜੇ ਪਿੰਡ ਨੇ ਪ੍ਰਚਾਰ ਕੀਤਾ ਵਾ ਲੋਕਾਂ 'ਚ ਆ ਕੇ? ਇਹਨਾਂ ਨੂੰ ਪਤਾ ਲੋਕ ਬੀਬੀਆਂ ਹਜ਼ਾਰ ਹਜ਼ਾਰ ਰੁਪਈਆ ਉਡੀਕਣ ਦੀਆਂ ਵਾ, ਦੋ ਦੋ ਪਰਿਵਾਰਾਂ ਦਾ ਲੱਖ ਲੱਖ ਰੁਪਈਆ ਹੋ ਗਿਆ ਵਾ। ਲੋਕੀ ਉਡੀਕਣ ਡਏ ਆ ਪਰਿਵਾਰ, ਭਾਈ ਕਹਿੰਦੇ ਪਿੰਡਾਂ ਚ ਆਉਣ, ਪਿੰਡਾਂ ਚ ਆਉਣ ਨਹੀਂ ਡਏ। ਔਰ ਉਧਰ ਜੇ ਆਪਾਂ ਗੱਲ ਕੀਤੀ ਜਾਵੇ ਕਾਂਗਰਸ ਦੀ, ਆਪਣੇ ਰਾਜਾ ਵੜਿੰਗ ਦੀ, ਉਹ ਵੇਖੋ ਆਪਣੇ ਐਸਸੀ ਭਾਈਚਾਰੇ ਨੂੰ ਕਿਹੋ ਜਿਹੀ ਸ਼ਬਦਾਵਲੀ ਬੋਲ ਰਿਹਾ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਇਹਨਾਂ ਦੇ ਗੈਰਤ ਨਹੀਂ ਹੈਗੀ ਇਹੋ ਜਿਹੇ ਲੋਕਾਂ 'ਚ? ਇਹੋ ਜਿਹੇ ਲੋਕਾਂ ਨੂੰ ਪੰਜਾਬ ਚੋਂ ਬਾਹਰ ਕੱਢ ਦੇਣਾ ਚਾਹੀਦਾ ਵਾ। ਇਹੋ ਜਿਹੇ ਲੋਕਾਂ ਨੂੰ ਆਪਾਂ ਰੱਖ ਕੇ ਕਰਨਾ ਚਾਹੀਦਾ ਜੀ, ਜਿਹਦੀ ਸੋਚ ਹੀ ਇੰਨੀ ਮਾੜੀ ਆ, ਇਹੋ ਜਿਹੇ ਲੋਕਾਂ ਨੂੰ ਆਪਾਂ ਕਰਨਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਹੁਤ ਉੱਚਾ ਦਰਜਾ ਦਿੱਤਾ ਤੇ ਇਹ ਲੋਕ ਕਿਹੋ ਜਿਹੀਆਂ ਗੱਲਾਂ ਕਰ ਰਹੇ ਆ। ਸਰਦਾਰ ਬੂਟਾ ਸਿੰਘ ਜੀ ਬਹੁਤ ਮਹਾਨ ਸ਼ਖਸੀਅਤ ਸੀ, ਇਹਨਾਂ ਨੇ ਉਹਨਾਂ ਦਾ ਮਜ਼ਾਕ ਉਡਾਇਆ ਲੋਕਾਂ ਨੇ। ਇਹਨਾਂ ਨੂੰ ਆਉਣ ਵਾਲੀ 11 ਨੂੰ ਤੇ 14 ਨੂੰ ਇਹਨਾਂ ਨੂੰ 10 ਬੰਦੇ ਦਾ ਪੁੱਤ ਬਣਾ ਦੇਣਗੇ।
ਆਮ ਆਦਮੀ ਦੇ ਲੀਡਰ ਨਾਲ ਮੀਟਿੰਗ।
ਉਹ ਨਹੀਂ, 2500 ਤੇ 2500 ਵੋਟਾਂ ਪੈਣੀਆਂ ਉਹਨੂੰ, ਤੁਸੀਂ ਵੇਖੀ ਜਾਓ ਬਣਦਾ ਕੀ ਆ। ਇਹ ਝਾੜੂ ਜੇ ਲੱਭ ਗਿਆ ਤਾਂ ਫੇਰ ਗੱਲ ਕਰਿਓ ਤੁਸੀਂ। ਪਿਆਰ ਜੇ ਕੋਈ ਕਰਦਾ ਤੇ ਪਿਆਰ ਬੜਾ ਕਰਦੇ ਆ, ਜੇ ਕੋਈ ਆਕੜ ਜਾਂ ਅੱਖਾਂ ਵਿਖਾਉਂਦਾ ਜਾਂ ਡਰਾਉਂਦਾ ਵਾ, ਇਹ ਫਿਰ ਮਾਝੇ ਵਾਲੇ ਆ ਭਜਾਉਂਦੇ ਪੂਰਾ ਵਾ। ਬਿਲਕੁਲ, ਕੱਲ ਜੀ ਲਗਾਤਾਰ 3-4 ਦਿਨ ਤੋਂ ਸਾਡੀ ਭੈਣ ਜੀ ਕੰਚਨਪ੍ਰੀਤ ਕੌਰ ਦਾ ਰੈਕੀ ਹੋ ਰਹੀ ਆ। ਉਹ ਜਿਹੜਾ ਪੁਲਿਸ ਵਾਲਾ ਸੀ, ਉਹ ਕਹਿੰਦਾ ਮੈਨੂੰ ਸੀਆਈਏ ਸਟਾਫ ਇੰਚਾਰਜ ਨੇ ਘਲਾਇਆ ਵਾ ਬੀਬੀ ਦੀ ਰੈਕੀ ਕਰਨ ਵਾਸਤੇ। ਤੇ ਉਹਦੀ ਜਦੋਂ ਨੰਬਰ ਪਲੇਟ ਅਸੀਂ ਸਰਚ ਕੀਤੀ, ਉਹ ਇੱਕ ਹੀਰੋ ਹਾਂਡੇ ਮੋਟਰਸਾਈਕਲ ਦੀ ਨਿਕਲੀ ਆ। ਉਹ ਡਰਾ ਰਹੇ ਆ, ਪਰ ਇਹ ਮਾਝੇ ਦੇ ਲੋਕ ਇਹ ਸੋਚਦੇ ਆ ਅਸੀਂ ਲੁਧਿਆਣੇ ਡਰਾ ਲਿਆ, ਜਲੰਧਰ ਡਰਾ ਲਿਆ, ਫਲਾਨੀ ਜਗ੍ਹਾ ਡਰਾ ਲਿਆ। ਇਹ ਮਾਝਾ, ਮਾਝਾ, ਇਹ ਚੀਕਾਂ ਕਢਾ ਦੂ ਚੀਕਾਂ। 11 ਨੂੰ ਵੇਖੋ ਬਣਦਾ ਕੀ ਇਹਨਾਂ ਦਾ।
ਜਿੰਦਾਬਾਦ! ਸ਼੍ਰੋਮਣੀ ਅਕਾਲੀ
ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਆ, ਭਾਵੇਂ ਸਾਰੇ ਚਲ ਜਾਣ, ਸਰਪੰਚ ਵੀ ਚਲ ਜੇ, ਐਮਐਲਏ ਵੀ ਚਲ ਜੇ, ਪਰ ਜਿਹੜੇ ਵਰਕਰ ਉਹ ਡਟੇ ਰਹਿੰਦੇ ਆ। ਇਹਨਾਂ ਵਰਗੇ ਨੌਜਵਾਨਾਂ ਵਰਗੇ ਜਿਹੜੇ ਪਿਆਰ ਕਰਦੇ ਆ ਅਕਾਲੀ ਦਲ ਨੂੰ, ਪੰਥ ਦੀ ਪਾਰਟੀ ਨੂੰ ਪਿਆਰ ਕਰਦੇ ਆ, ਉਹਨਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਅੱਜ ਕਿੰਨਾ ਜ਼ਿਆਦਾ ਜੋਸ਼ ਆ। ਨਾ ਕੋਈ ਇਹ ਮੈਂਬਰ ਪੰਚਾਇਤ ਕੋਈ, ਨਾ ਕੋਈ ਸਰਪੰਚ, ਪਰ ਤੁਸੀਂ ਇਕੱਠ ਦੇਖ ਸਕਦੇ ਹੋ ਅੱਜ ਕਿੰਨਾ ਤਗੜਾ ਇਕੱਠ ਹੋਇਆ ਜੀ।
ਕਿੰਨੀ ਲੀਡ ਨਾਲ ਬੀਬੀ ਸੁਖਵਿੰਦਰ ਰੰਧਾਵਾ ਜਿੱਤ ਰਹੇ?
ਇਹਦੇ ਗੁਰੂ ਮਹਾਰਾਜ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਿਰਪਾ ਕਰਨੀ ਆ। ਮੈਂ ਸਮਝਦਾ 20-25 ਹਜ਼ਾਰ ਦੀ ਲੀਡ ਨਾਲ ਬੀਬੀ ਸੁਖਵਿੰਦਰ ਕੌਰ ਰੰਧਾਵਾ ਵਿਧਾਨ ਸਭਾ ਪਹੁੰਚਣਗੇ, ਜੋ ਪੰਜਾਬ ਦੀ, ਜੋ ਤਰਨਤਾਰਨ ਦੀ ਪੰਥ ਦੀ ਆਵਾਜ਼ ਬੁਲੰਦ ਕਰਨਗੇ।
ਠੀਕ ਹੈ।
ਆਪਣਾ ਘਰ ਹੈ। ਜੇ ਪੰਜਾਬ ਵਿੱਚ ਤਰੱਕੀ ਹੋਊਗੀ ਤੇ ਆਪਣੀ ਤਰੱਕੀ ਹੋਊਗੀ। ਜੇ ਪੰਜਾਬ ਵਿੱਚ ਗੜਬੜੀ ਹੁੰਦੀ ਹੈ, ਪੰਜਾਬ ਪਿੱਛੇ ਜਾਂਦਾ ਹੈ, ਸਭ ਤੋਂ ਵੱਡਾ ਨੁਕਸਾਨ ਆਪਣਾ ਹੈ। ਸਾਰੇ ਮੁਲਕਾਂ ਨੇ ਦਰਵਾਜ਼ੇ ਬੰਦ ਕਰਤੇ ਹੈ। ਹੁਣ ਆਪਣੇ ਪੰਜਾਬ ਨੂੰ ਆਪਾਂ ਨੂੰ ਤਕੜਾ ਕਰਨਾ ਹੈ ਤੇ ਇਤਿਹਾਸ ਗਵਾਹ ਹੈ, ਤਕੜਾ ਕੱਲਾ ਸ਼੍ਰੋਮਣੀ ਅਕਾਲੀ ਦਲ ਕਰ ਸਕਦਾ, ਹੋਰ ਕਿਸੇ ਨੇ ਨਹੀਂ ਕਰਨਾ।
ਬੋਲੇ ਸੋ ਨਿਹਾਲ।
ਆਪਣੇ ਆਪਣੇ ਹੁੰਦੇ। ਤੁਸੀਂ ਪਿਛਲੇ 60 ਸਾਲ ਦਾ ਇਤਿਹਾਸ ਦੇਖ ਲਓ। ਪਿਛਲੇ 60 ਸਾਲਾਂ 'ਚ 25 ਕੁ ਸਾਲ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਜੀ ਬਾਦਲ ਰਹੇ ਤੇ ਤਕਰੀਬਨ 25 ਕੁ ਸਾਲ ਦੇ ਕਾਂਗਰਸ ਦੀ ਸਰਕਾਰ ਰਹੀ, ਜਿੱਥੇ 10 ਸਾਲ ਕੈਪਟਨ, 5 ਸਾਲ ਦਰਬਾਰਾ ਸਿੰਘ ਤੇ ਬੇਅੰਤ ਸਿੰਘ, ਹੁਣ ਆਹ ਝਾੜੂ ਵਾਲੇ ਗਏ 5 ਸਾਲ ਦੇ। ਕਿਤੇ ਬਹਿ ਕੇ ਸੋਚਿਆ ਕਿ ਕਿਹਨੇ ਤਰੱਕੀ ਕਰਾਈ ਪੰਜਾਬ ਦੀ? ਕਿਤੇ ਸੋਚਿਆ ਕਿ ਸਾਡੀ ਗਰੀਬ ਦੀ ਕਿਹਨੇ ਗੱਲ ਕੀਤੀ, ਕਿਸਾਨ ਦੀ ਕਿਹਨੇ ਗੱਲ ਕੀਤੀ? ਅੱਜ ਬੀਬੀਆਂ ਬੈਠੀਆਂ ਇੱਥੇ। ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਸਰਕਾਰ ਦੇ ਦੌਰਾਨ ਸਾਰਿਆਂ ਦੇ ਨੀਲੇ ਕਾਰਡ ਬਣਾਏ ਗਏ ਤੇ ਆਟਾ ਦਾਲ ਦਿੱਤਾ ਗਿਆ। ਦਿੰਦੇ ਸੀ ਕਿ ਨਹੀਂ? ਹੁਣ ਕੀ ਹੈ? ਹੁਣ ਬੰਦ ਹੈ। ਉਵੇਂ ਹੀ ਉਦੋਂ ਸ਼ਗਨ ਦਿੰਦੇ ਸੀ, ਬੰਦ ਹੈ। ਪੈਨਸ਼ਨਾਂ ਸ਼ੁਰੂ ਕੀਤੀਆਂ, 300 ਯੂਨਿਟ ਬਿਜਲੀ ਦੇ ਮਾਫ ਕੀਤੇ। ਮੈਨੂੰ ਲੱਗਦਾ ਉਦੋਂ ਤਾਂ ਤੁਸੀਂ 300 ਕੀ, ਮਤਲਬ ਸਾਰੇ ਹੀ ਮਾਫ ਸੀ, ਕੋਈ ਮਤਲਬ ਕੁੰਡੀਆਂ ਕਾਂਡੀਆਂ ਲਾ ਲੈਂਦੇ ਸੀ, ਕੋਈ ਤਾਂ ਪੁੱਛਦਾ ਸੀ ਕੋਈ, ਉਦੋਂ ਕੋਈ ਪੁੱਛਦਾ ਤਾਂ ਨਹੀਂ ਸੀ। ਆ ਫਰਕ ਹੈ। ਐਸਸੀ ਪਰਿਵਾਰਾਂ ਦੇ ਬੱਚਿਆਂ ਨੂੰ ਅਸੀਂ ਮੁਫਤ ਪੜ੍ਹਾਉਂਦੇ ਸੀ, ਕਾਲਜਾਂ 'ਚ ਮੁਫਤ ਪੜ੍ਹਾਈ ਸੀ 7 ਲੱਖ ਬੱਚਿਆਂ ਨੂੰ, ਜਿਹੜਾ ਅੱਜ ਬੰਦ ਕੀਤਾ ਇਹਨਾਂ ਨੇ। ਅਸੀਂ ਲੜਕੀਆਂ ਨੂੰ ਸਕੂਲ ਜਾਣ ਵਾਸਤੇ 10ਵੀਂ ਤੇ 11ਵੀਂ ਨੂੰ ਸਾਈਕਲ ਦਿੰਦੇ ਸੀ, ਸੇਵਾ ਕੇਂਦਰ ਖੋਲ੍ਹੇ ਸੀ, ਸਾਰੇ ਬੰਦ ਹੈ। ਅਸੀਂ ਨੌਜਵਾਨਾਂ ਵਾਸਤੇ ਵਰਲਡ ਕੱਪ ਕਬੱਡੀ ਕਰਾਉਂਦੇ ਸੀ, ਬੰਦ ਹੈ। ਪਸ਼ੂ ਮੇਲੇ ਕਰਾਉਂਦੇ ਸੀ, ਬੰਦ ਹੈ। ਮੁੰਡਿਆਂ ਨੂੰ ਜਿੰਮ ਦਿੰਦੇ ਸੀ, ਖੇਡਾਂ ਦਾ ਸਮਾਨ ਦਿੰਦੇ, ਸਾਰਾ ਕੁਝ ਹੀ ਬੰਦ ਹੈ।
ਆ ਕਿਸਾਨ ਵੀਰ ਬੈਠੇ, ਤੁਸੀਂ ਦੱਸੋ ਕਿਸਾਨਾਂ ਦੀ ਗੱਲ ਕਿਹਨੇ ਕੀਤੀ ਤੇ ਬਾਂਹ ਕਿਹਨੇ ਫੜੀ? ਤੇ ਅੱਜ ਜਿਹੜੇ ਤੁਹਾਡੇ ਬੰਬੀਆਂ ਆਪ ਜਿਹਦੇ ਕੋਈ ਆਪਣੇ ਬਜ਼ੁਰਗਾਂ ਦਾ ਪਤਾ ਕਰ ਲਓ ਜਾਂ ਆਪਣੇ ਦਾ ਬੰਦੇ ਨੂੰ ਪਤਾ ਹੀ ਹੋਣਾ ਹੈ ਕਿ ਤੁਹਾਨੂੰ ਬੰਬੀਆਂ ਦੇ ਕਨੈਕਸ਼ਨ ਕਿਹਨੇ ਦਿੱਤੇ? ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੇ। ਜੇ ਉਹ ਨਾ ਮੁਫਤ ਬਿਜਲੀ ਕਰਦੇ, ਇੱਕ ਟਿਊਬਵੈੱਲ ਕਨੈਕਸ਼ਨ ਦੇ ਮਗਰ 1 ਲੱਖ ਰੁਪਇਆ ਸਾਲ ਦਾ ਬਿੱਲ ਆਉਣਾ ਸੀ, ਜਿਹੜਾ ਅੱਜ ਮੁਫਤ ਹੈ। ਮਾਮਲਾ ਮਾਫ ਹੈ। ਪਹਿਲੇ ਟਰੈਕਟਰ ਤੇ ਟੈਕਸ ਲੱਗਦਾ ਸੀ, ਉਹ ਮਾਫ ਹੈ। ਸਾਈਕਲ ਤੇ ਵੀ ਟੈਕਸ ਲਾਉਂਦੇ ਹੁੰਦੇ ਸੀ ਜਿਹੜੇ ਪੁਰਾਣੇ ਬੰਦੇ ਜਾਂ ਉਹਨਾਂ ਨੂੰ।